ਪਟਿਆਲਾ ਦੇ ਮਸ਼ਹੂਰ ਕਾਲੀ ਮੰਦਿਰ ਦੇ ਸਾਹਮਣੇ ਓਮੈਕਸ ਮਾਲ ਦੇ ਬਾਹਰ ਇੱਕ ਬੇਕਾਬੂ ਵਾਹਨ ਦੀਵਾਰ ਨਾਲ ਟਕਰਾ ਗਿਆ। ਗੱਡੀ ਦੇ ਪਰਖੱਚੇ ਉੱਡ ਗਏ। ਗੱਡੀ ਨੇ ਸੜਕ ਦੇ ਬਾਹਰ ਇੱਕ ਖੱਡੇ ਰੇਡੂਏ ਨੂੰ ਵੀ ਕੁਚਲ ਦਿੱਤਾ। ਵਾਹਨ ਵਿੱਚ ਚਾਰ ਲੋਕ ਮੌਜੂਦ ਸੀ, ਜਿਨ੍ਹਾਂ ਵਿੱਚੋਂ ਤਿੰਨ ਜ਼ਖਮੀ ਹੋ ਗਏ। ਉਹਨਾਂ ਨੂੰ ਮੌਕੇ ਤੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਜ਼ਖਮੀਆਂ ਨੂੰ ਬੜੀ ਸਾਵਧਾਨੀ ਨਾਲ ਬਚਾਇਆ ਗਿਆ।
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਸੁਖਪਾਲ ਜੀ, ਕੰਮ ਕੀ ਕਰਦੇ ਹੋ?
ਮੈਂ ਸਿਕਿਉਰਿਟੀ ਇੰਚਾਰਜ ਓਮੈਕਸ ਮਾਲ 'ਚ ਜੀ।
ਤੇ ਮਾਮਲਾ ਕਿੰਨੇ ਵਜੇ ਦਾ ਹੈ?
ਇਹ ਤਕਰੀਬਨ ਦੋ ਵੱਜ ਕੇ ਪੰਦਰਾਂ ਮਿੰਟ ਦੇ ਕਰੀਬਨ ਇੱਕ ਗੱਡੀ ਆਉਂਦੀ ਹੈ ਜੀ ਰਜਿੰਦਰਾ ਹਸਪੀਟਲ ਵਾਲੇ ਪਾਸੇ ਕੰਨਿਓ, ਤੇ ਉਹਦੇ ਵਿੱਚ ਚਾਰ ਬੰਦੇ ਸਵਾਰ ਹੁੰਦੇ ਨੇ ਜੀ। ਚਾਰ ਬੰਦੇ, ਗੱਡੀ ਹੈਗੀ ਉਹ ਆਪਣੀ ਟੈਕਸੀ ਸੀ ਜੀ, ਇਨੋਵਾ ਟਾਈਪ ਦੀ ਗੱਡੀ ਜੋ ਇੰਟਰਟਾਰਿਕਾ ਸ਼ਾਇਦ। ਉਹਦੇ ਵਿੱਚੋਂ ਬੜੀ ਸਪੀਡ ਨਾਲ ਗੱਡੀ ਆਉਂਦੀ ਹੈ ਤੇ ਪਿੱਛੋਂ ਰੇਹੜੀਆਂ ਨੂੰ ਖਿੱਚਦੀ ਹੋਈ ਸਾਡੇ ਓਮੈਕਸ ਮਾਲ ਦੇ ਮੂਹਰੇ ਆ ਜਾਂਦੀ ਹੈ। ਇੱਥੇ ਤੱਕ ਸਾਡੇ ਸੱਤ ਅੱਠ ਬੈਰੀਗੇਟ ਤੇ ਸੱਤ ਅੱਠ ਗਮਲੇ, ਜਿਹੜੇ ਸਾਡੇ ਜਿਹੜੇ ਬੰਦੇ ਕੰਮ ਕਰਦੇ ਸੀ ਰਾਤ ਨੂੰ ਸਿਕਿਉਰਿਟੀ ਗਾਰਡ, ਉਹਨਾਂ ਦੀ ਜਾਨ ਵੀ ਬੜੀ ਮੁਸ਼ਕਲ ਵਿੱਚ ਬਚੀ ਹੈ ਜੀ। ਇਹ ਖੰਭਾ ਹੈ, ਖੰਭਾ ਬਿਲਕੁਲ ਹਿਲਾਤਾ, ਉਹ ਟਿਊਬਾਂ ਪੱਟਤੀਆਂ ਪੂਰੀਆਂ, ਰਾਤ ਨੂੰ ਸਪਾਰਕ ਹੋਈ ਹੈ, ਬੜੀ ਜ਼ਬਰਦਸਤ ਬਚੀ ਹੈ ਜੀ। ਤੇ ਉਹ ਤੋਂ ਬਾਅਦ ਪੁਲਿਸ ਵਾਲੇ ਮੁਲਾਜ਼ਮ ਆਏ ਨੇ ਇੱਧਰੋਂ ਆਪਣੇ ਕਿਆ ਨਾਮ ਹੈ ਕਾਲੀ ਮਾਤਾ ਮੰਦਿਰ ਤੋਂ, ਤੇ ਉਹਨਾਂ ਨੇ ਮਿਲ ਕੇ ਹੈਲਪ ਕਰੀ ਆ, ਬੰਦੇ ਨੂੰ ਕੱਢਿਆ ਗਿਆ। ਬੰਦੇ ਸੇਫ ਨੇ, ਜਾਣੀ ਕਿ ਸੱਟਾਂ ਸੁੱਟਾਂ ਲੱਗੀਆਂ ਨੇ। ਉਹਨਾਂ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ 'ਚ ਵਾਪ- ਰਜਿੰਦਰਾ ਹਸਪੀਟਲ ਭੇਜਿਆ ਗਿਆ ਜੀ।
ਕੁਝ ਕਾਰਨ ਪਤਾ ਲੱਗਿਆ ਹੈ ਹਾਦਸਾ ਹੋਣ ਦਾ ਕਾਰਨ ਕੀ? ਕਿ ਦਾਰੂ ਪੀਤੀ ਸੀ, ਕੀ ਸੀ?
ਨਹੀਂ, ਉਹ ਡਰਾਈ ਡਰਾਈ ਡਰਾਈਵਰ ਕਹਿ ਰਿਹਾ ਸੀ, ਕਹਿੰਦਾ ਮੇਰੀ ਅੱਖ ਲੱਗ ਗਈ ਜੀ।
ਕੀ ਅੱਖ ਲੱਗ ਗਈ?
ਡਰਾਈਵਰ ਕਹਿੰਦਾ, ਡਰਾਈਵਰ ਦਾ ਇਹ ਕਹਿਣਾ ਸੀ, ਕਹਿੰਦਾ ਮੈਨੂੰ ਅੱਖ ਲੱਗ ਗਈ।
ਅੱਛਾ, ਅੱਖ ਲੱਗ ਗਈ।
ਮੈਂ ਦੱਸਿਆ ਨਹੀਂ ਵੀ ਉਹਨੂੰ ਦਾਰੂ ਪੀਤੀ ਕੀ ਕੀਤਾ, ਪਰ ਡਰਾਈਵਰ ਦਾ ਕਹਿਣਾ ਇਹ ਸੀ ਵੀ ਅੱਖ ਲੱ- ਨਹੀਂ, ਸਾਡਾ ਬਚ ਗਿਆ ਜੀ, ਬਚਾਓ ਹੋ ਗਿਆ।
ਤੁਹਾਡਾ ਕੋਈ ਸਟਾਫ ਇੰਜੋਏ ਤਾਂ ਨਹੀਂ ਹੋਇਆ? ਕਿਤਨੀਆਂ ਰੇੜੀਆਂ ਟੋਟਲੀ ਨੇ ਖਰਾਬ ਉਹ?
ਇਹ ਅੱਠ ਤੋਂ ਦਸ ਰੇਹੜੀਆਂ ਟੁੱਟ ਗਏ ਜੀ ਤੇ ਸਾਡੇ ਦਸ ਬੈਰੀਗੇਟ ਤੇ ਗਮਲੇ ਟੁੱਟ ਗਏ ਜੀ।
ਗੱਡੀ 'ਚ ਕਿੰਨੇ ਕੁ ਜਾਣੇ ਸੀ, ਪਤਾ?
ਚਾਰ ਜਣੇ ਸੀ, ਚਾਰ ਜਣੇ।
ਇੱਕ ਐਕਸੀਡੈਂਟ ਹੋਇਆ ਟੈਕਸੀ ਦਾ, ਮਾਮਲਾ ਕੀ ਹੈ, ਕਿੰਨਾ ਕੁਝ ਜਾਣਕਾਰੀ ਚਾਹੇ ਐਕਸੀਡੈਂਟ ਹੋਣ ਦਾ ਕਾਰਨ?
ਇਹ ਰਾਤ ਸਾਨੂੰ ਕਰੀਬ ਢਾਈ ਕੁ ਵਜੇ ਦੇ ਅਰਾਊਂਡ ਇੱਕ ਇਤਲਾਹ ਆਈ ਸੀ ਕਿ ਇੱਕ ਐਰਟੀਗਾ ਗੱਡੀ ਹੈ ਜਿਹਨੇ ਕੁਛ ਰੇਹੜੀਆਂ ਜੋ ਲਵਾਰਸ ਖੜ੍ਹੀਆਂ ਸੀ ਉੱਥੇ, ਉਹਨਾਂ ਦੇ ਨਾਲ ਐਕਸੀਡੈਂਟ ਹੋਇਆ। ਇਹਦੇ ਵਿੱਚ ਚਾਰ ਮੇਲ ਯੰਗ ਏਜ ਦੇ ਮੁੰਡੇ ਨੇ ਜਿਹੜੇ ਇੰਜਰਡ ਹੋਏ ਆ ਅਤੇ ਹੋਰ ਕੋਈ ਇਹਦੇ 'ਚ ਨੁਕਸਾਨ ਨਹੀਂ ਹੈ।
ਕੁਛ ਸਰ ਕੋਈ ਇਹਦੇ ਹਤਾਹਤ ਹੋਣ ਦੀ ਤਾਂ ਖਬਰ ਨਹੀਂ ਹੈ ਕੋਈ?
ਨਹੀਂ ਜੀ, ਉਹਨਾਂ ਦੇ ਮਾਈਨਰ ਇੰਜਰੀਜ਼ ਨੇ।
ਤੇ ਰੇੜੀ ਦਾ ਕਹਿ ਰਹੇ ਜੀ ਚਾਰ ਸੱਤ ਅੱਠ ਰੇੜੀਆਂ ਜੋ ਹੈਗੀਆਂ, ਕਿੰਨਾ ਫਿਰ ਵੀ ਨੁਕਸਾਨ, ਕੁਝ ਗੱਲਬਾਤ ਹੋਈ ਤੁਹਾਡੀ?
ਕਰੀਬ ਪੰਜ ਛੇ ਰੇਹੜੀਆਂ ਜਿਹੜੀਆਂ ਇਹਦੇ ਵਿੱਚ ਨੁਕਸਾਨੀਆਂ ਗਈਆਂ ਨੇ ਅਤੇ ਉਹਦੇ ਬਾਰੇ ਆਈਓ ਇੱਕ ਵੈਰੀਫਾਈ ਕਰ ਰਿਹਾ, ਗੱਲਬਾਤ ਪਤਾ ਕਰ ਰਹੇ ਹਾਂ।
ਕੁਝ ਪਤਾ ਲੱਗਿਆ ਸਰ ਇਹ ਕਿੱਥੋਂ ਦੀ ਆ ਰਹੇ ਸੀ?
ਇਹ ਫੁਹਾਰਾ ਚੌਂਕ ਵਾਲੇ ਪਾਸਿਓਂ ਤੇਜ਼ ਰਫ਼ਤਾਰ ਨਾਲ ਆ ਰਹੇ ਸੀ।
ਤੇ ਕਿਤੇ ਲੋਕਲ ਦੇ ਬੰਦੇ ਕੁਝ?
ਇਹਦੇ ਵਿੱਚ ਕੁਛ ਦੋ ਜਾਂ ਤਿੰਨ ਬੰਦੇ ਲੋਕਲ ਪਟਿਆਲਾ ਸ਼ਹਿਰ ਦੇ ਨੇ।
ਕੁਝ ਜਾਂਚ ਵਿੱਚ ਪਤਾ ਲੱਗਿਆ ਸਰ ਕਾਰਨ ਕੀ ਹੈ ਹਾਦਸਾ ਹੋਣ ਦਾ?
ਨਹੀਂ ਜੀ, ਅਜੇ ਕਲੀਅਰ ਕਰਨਾ, ਇਹ ਪੜਤਾਲ ਚੱਲ ਰਹੀ ਹੈ।
ਰਜਿੰਦਰਾ ਹਸਪਤਾਲ ਦੇ ਦਰ ਬਾਕੀ?
ਔਰ ਜਿਹੜੇ ਇੰਜਰਡ ਨੇ ਉਹਦੇ ਚੋਂ ਤਿੰਨ ਬੰਦੇ ਨੇ ਜਿਹੜੇ ਰਜਿੰਦਰਾ ਹਸਪੀਟਲ ਪਟਿਆਲਾ ਵਿਖੇ ਦਾਖਲ ਨੇ।
ਠੀਕ ਹੈ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।